ਫਾਜ਼ਿਲਕਾ ਦੇ ਸਕੂਲ ਵਿੱਚ ਬੱਚਿਆਂ ਦੀ ਹੋਈ ਲੜਾਈ ਨੂੰ ਲੈ ਕੇ ਹੋ ਗਿਆ ਹੰਗਾਮਾ। ਬੱਚਿਆਂ ਤੇ ਪਰਿਵਾਰ ਵੱਲੋਂ ਕਿਹਾ ਗਿਆ ਸਕੂਲ ਦੇ ਅੰਦਰ ਬਾਹਰੋਂ ਆਏ ਲੋਕਾਂ ਵੱਲੋਂ ਕੀਤਾ ਗਿਆ ਬੱਚਿਆਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ, ਪਰ ਸਕੂਲ ਦੇ ਪ੍ਰਿੰਸੀਪਲ ਅਤੇ ਸਟਾਫ ਦਾ ਕਿਹਾ ਗਿਆ ਹੈ ਵੀ ਸਕੂਲ ਦੇ ਵਿੱਚ ਨਹੀਂ ਹੋਈ ਇਸ ਤਰ੍ਹਾਂ ਦੀ ਕੋਈ ਵਾਰਦਾਤ। ਪਰ ਬੱਚਿਆਂ ਅਤੇ ਮਾਪਿਆਂ ਵੱਲੋਂ ਸਕੂਲ ਦੇ ਬਾਹਰ ਧਰਨਾ ਲਾਉਣ ਦੀ ਦਿੱਤੀ ਗਈ ਚੇਤਾਵਨੀ। ਉਸ ਤੋਂ ਬਾਅਦ ਮੌਕੇ ਤੇ ਪੁੱਜ ਗਈ ਥਾਣਾ ਅਰਨੀ ਵਾਲੇ ਦੀ ਪੁਲਿਸ ਅਤੇ ਉਹਨਾਂ ਨੇ ਬਿਆਨ ਦਰਜ ਕਰਕੇ ਮਾਮਲਾ ਕਰਾਇਆ ਸ਼ਾਂਤ। ਪਰ ਜ਼ਖਮੀ ਬੱਚੇ ਮਾਪਿਆਂ ਸਮੇਤ ਪੁੱਜੇ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ, ਜਿੱਥੇ ਉਹਨਾਂ ਨੂੰ ਸਰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ। ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਬੱਚਿਆਂ ਦੇ ਮਾਪੇ ਦੱਸ ਰਹੇ ਹਨ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਬੱਚਿਆਂ ਨਾਲ ਸਕੂਲ ਵਿੱਚ ਕੋਈ ਲੜ ਰਿਹਾ ਹੈ ਤਾਂ ਉਹ ਸਕੂਲ ਪੁੱਜੇ। ਜਦੋਂ ਉਹ ਪੁੱਜੇ ਤਾਂ ਜੋ ਬਾਹਰੋਂ ਆਏ ਸੀ ਉਹ ਭੱਜ ਗਏ। ਉਹ ਤੇਜ਼ਧਾਰ ਹਥਿਆਰ ਲੈ ਕੇ ਆਏ ਸੀ ਅਤੇ ਹਥਿਆਰ ਵੀ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਸਕੂਲ ਪ੍ਰਿੰਸੀਪਲ ਨੇ ਸਕੂਲ ਵਿੱਚ ਰਖਾ ਲਏ ਤੇ ਮਾਮਲਾ ਨਿਪਟਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਚਾਹੁੰਦੇ ਹਨ ਕਿ ਦੋਸ਼ੀਆਂ ਨੂੰ ਇਹਨਾਂ ਦੀ ਕੜੀ ਤੋਂ ਕੜੀ ਸਜ਼ਾ ਮਿਲੇ ਅਤੇ ਇਨਸਾਫ ਮਿਲੇ। ਇੱਥੇ ਬੋਲਦੇ ਹੋਏ ਬੱਚਿਆਂ ਦੇ ਮਾਪਿਆਂ ਨੇ ਕਿਹਾ ਕਿ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਉਹ ਸਰਕਾਰ ਦਾ ਦਰਵਾਜ਼ਾ ਖੜਖੜਾਉਣਗੇ ਅਤੇ ਕਿਸੇ ਵੀ ਹੱਦ ਤੱਕ ਜਾਣ ਲਈ ਮਜਬੂਰ ਹੋਣਗੇ, ਕਿਉਂਕਿ ਬੱਚਿਆਂ ਨੂੰ ਸਕੂਲ ਪੜ੍ਹਾਈ ਲਿਖਾਈ ਤੇ ਪੜ੍ਹਨ ਲਈ ਭੇਜਿਆ ਜਾਂਦਾ ਹੈ, ਨਾ ਕਿ ਮਾਰ ਕੁਟਾਈ ਅਤੇ ਲੜਨ ਲਈ। ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਉੱਥੇ ਬੱਚਿਆਂ ਦੇ ਮਾਪੇ ਕਾਫੀ ਹ- ਹੱਲਾ ਕਰ ਰਹੇ ਹਨ, ਕਾਫੀ ਸ਼ੋਰ ਸ਼ਰਾਬਾ ਕਰ ਰਹੇ ਹਨ। ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਬੱਚਿਆਂ ਨੇ ਦੱਸਿਆ ਕਿ ਉਹ ਪਲੱਸ ਵਨ ਦਾ ਵਿਦਿਆਰਥੀ ਹੈ ਅਤੇ ਪਲੱਸ ਟੂ ਦੇ ਵਿਦਿਆਰਥੀ ਅਤੇ ਹੋਰ ਉਹਨਾਂ ਦੇ ਸਾਥੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ। ਉੱਥੇ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਉਹਨੇ ਬਜਰੀ ਮਾਰੀ ਤੇ ਫਿਰ ਗਾਲ ਗੂਲ ਕੱਢੀ। ਅਸੀਂ ਛਡਾਉਣ ਲੱਗੇ ਤੇ ਉਹਦੇ ਪਹਿਲਾਂ ਥੱਪੜ ਮਾਰਿਆ ਤੇ ਫਿਰ ਮੇਰੇ ਹੀ ਮਾਰ ਲਿਆ। ਫਿਰ ਆਂਦੇ ਤੈਨੂੰ ਬਾਹਰ ਜਾ ਕੇ ਦੱਸਣੇ ਆ। ਬਾਹਰ ਉੱਥੇ ਕਾਪੇ ਕੂਪੇ ਮੁੰਡੇ ਮੰਡੇ ਲੈ ਕੇ ਆ ਗਏ ਤੇ ਕਾਪੇ ਮਾਰ ਲੈਣੇ। ਤੇ ਮੈਂ ਫਿਰ ਪੱਟੀ ਕਰਾਉਣ ਗਿਆ ਸੀ ਦੁਕਾਨ 'ਤੇ, ਤੇ ਦੁਕਾਨ 'ਚ ਕੁੱਟਣ ਲੱਗ ਪਏ ਤੇ ਕਹਿੰਦੇ ਤੈਨੂੰ ਵੱਢਣਾ ਘਰੇ ਜਾ ਕੇ, ਐਂ ਕਹਿਣ ਲੱਗ ਪਏ।
ਲੜਾਈ ਹੋ ਤੇ ਸਕੂਲ ਦੇ ਵਿੱਚ ਕੁੱਟੇ ਤੁਹਾਨੂੰ ਫਿਰ?
ਹਾਂ, ਸਕੂਲ 'ਚ ਵੀ ਕੁੱਟਿਆ ਨੇ।
ਤੇ ਮਾਫੀ ਕਿੰਨੇ ਮੰਗਾਈ ਤੁਹਾਡੇ ਕੋਲੋਂ?
ਉਹ ਮੁੰਡੇ ਹੀ ਸੀ।
ਮੁੰਡੇ ਨੂੰ ਜਾਣਦਾ ਕਿਸੇ ਨੂੰ?
ਜਾਣਦਾ ਤਾਂ ਨਹੀਂ, ਇੱਕ ਨੂੰ ਜਾਣਦਾ।
ਕੀ ਨਾਮ ਦਾ?
ਇੱਕ ਦਾ ਨਾਂ ਅਨਮੋਲ।
ਅਨਮੋਲ ਉਸੇ ਪਿੰਡ ਦਾ ਹੈ?
ਹਾਂਜੀ।
ਇਹ ਨਾਲ ਹੀ ਪੜ੍ਹਦੇ ਤੁਹਾਡੇ?
ਹਾਂਜੀ, ਨਹੀਂ, ਪਲੱਸ ਟੂ ਦਾ ਜੀ।
ਅੱਛਾ, ਅਗਲੀ ਕਲਾਸ।
ਤੇਰੀ ਕਿਹੜੀ ਕਲਾਸ ਹੈ?
ਮੇਰੀ ਪਲੱਸ ਵਨ।
ਚੱਲਦੇ ਨੇ ਤੁਹਾਡੇ?
ਇਹ ਅੱਜ ਹੀ ਮੁੰਡੇ ਨੇ ਬਜਰੀ ਮਾਰੀ ਸੀ ਪਹਿਲਾਂ ਤੇ ਉਸ ਤੋਂ ਬਾਅਦ ਤੇ ਉਹਨੂੰ ਫਿਰ
ਹੂੰ। ਅੱਛਾ।
ਉਹਨੂੰ ਫਿਰ ਪੇੜ ਮਾਰ ਲਈ ਤੇ ਉਸ ਤੋਂ ਬਾਅਦ ਫਿਰ ਮੇਰੇ ਮਾਰ ਲਈ।
ਤੁਸੀਂ ਮਾਰੀ?
ਅਸੀਂ ਨਹੀਂ ਮਾਰੀ, ਗਾਲਾਂ ਵੀ ਕੱਢੀਆਂ, ਅਸੀਂ ਛਡਾਉਣ ਗਏ ਸੀ ਵਿੱਚ ਸਾਡੇ।
ਕਿੰਨ ਕਿਹਨੂੰ ਚਪੇੜ ਕਿਹਨੂੰ ਮਾਰੀ ਸੀ?
ਉਹਨੂੰ ਮੁੰਡੇ ਨੂੰ ਮਾਰੀ ਸੀ ਤੇ ਮੇਰੇ ਹੀ ਵੱਜ ਗਈ ਵਿੱਚ ਛਡਾਉਣ ਛਡਾਉਂਦੇ ਛਡਾਉਂਦੇ।
ਅੱਛਾ। ਫਿਰ ਤੁਸੀਂ ਕੋਈ ਕਿਹਾ ਨਹੀਂ ਕੋਈ ਪ੍ਰਿੰਸੀਪਲ ਨੂੰ ਸਕੂਲ ਦੇ ਨੂੰ ਵੀ ਵੀ ਸਾਨੂੰ ਐਵੇਂ ਜੀ ਸਾਡੇ ਨਾਲ ਇਸ ਤਰ੍ਹਾਂ ਹੋਇਆ ਕੋਈ ਇੰਸੀਡੈਂਟ, ਜਾਂ ਕੋਈ ਟੀਚਰ ਨੂੰ ਦੱਸਿਆ ਹੋਵੇ?
ਟੀਚਰ ਨੂੰ ਦੱਸਿਆ, ਉਹ ਕਹਿੰਦੇ ਤੈਨੂੰ ਬਾਹਰ ਜਾ ਕੇ ਆਉਣਾ ਹਾਂ ਦੱਸਣੇ ਆ। ਫਿਰ ਸਾਨੂੰ ਬਾਹਰ ਗਏ, ਸਾਡੇ ਬੱਖੇ ਪੈ ਗਏ ਬਾਹਰ ਜਾ ਕੇ। ਉਸ ਤੋਂ ਬਾਅਦ
ਪ੍ਰਿੰਸੀਪਲ ਕੌਣ ਹੈ ਸਕੂਲ ਦੀ?
ਪ੍ਰਿੰਸੀਪਲ ਦਾ ਨਾਂ ਨਹੀਂ ਪਤਾ।
ਸਕੂਲ 'ਚ ਜਿਹੜਾ ਇਨਸੀਡੈਂਟ ਹੋਇਆ ਸੀ, ਉਸ ਬਾਰੇ ਨਹੀਂ ਦੱਸਿਆ ਤੁਸੀਂ ਕਿਸੇ ਨੂੰ?
ਹਾਂਜੀ।
ਅੱਗੇ ਫਿਰ ਕੀ, ਕਿੰਨੇ ਛੁਡਾਇਆ ਤੁਹਾਨੂੰ?
ਫਿਰ ਮੇਰੇ ਤਾਂ ਮਾਮੇ ਹੋਰੀ ਆ ਗਏ ਸੀ ਛੁਡਾਉਣ।
ਅੱਛਾ ਜੀ।
ਅਤੇ ਪਹਿਲਾਂ ਮੈਂ ਦੁਕਾਨ 'ਚ ਗਿਆ ਅਤੇ ਉੱਥੋਂ ਕੁੱਟਣ ਲੱਗ ਪਏ ਮੈਨੂੰ ਸਾਰੇ, ਟਾਂਕੇ ਲਾਉਂਦੇ ਪਏ ਸੀ ਅਤੇ ਅੱਗੋਂ ਫਿਰ ਮਾਮੇ ਹੋਰੀ ਆ ਗਏ, ਉਹਨਾਂ ਨੇ ਛੁਡਾ ਲਿਆ ਬਸ।
ਹੂੰ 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 ਕਿ ਟੀਚਰਾਂ ਨੇ ਨਹੀਂ ਕੋਈ ਗੱਲ- ਗੱਲਬਾਤ ਕੀਤੀ, ਕੋਈ ਕਿਹਾ ਆ ਗਈ ਹੈ?
ਉਹਨਾਂ ਕੋਲ ਕਿਹੜੀ ਸ਼ੈ ਕੋਈ ਦੱਸ ਦੇ ਕਿਰਪਾਨ।
ਉਹ ਕਾਪੇ ਖੋਹੇ ਸੀ।
ਕੱਪਾ ਕਿੱਥੇ ਰੱਖੋ ਹੋਇਆ?
ਕਾਪੇ ਉਹ ਸਕੂਲ 'ਚ ਗਿਆ ਤੇ ਕੋਈ ਮਾਮੇ ਹੋਰਾਂ ਦੇ ਕੋਲ ਆ।
ਅੱਛਾ ਜੀ। ਗੱਲ ਕੀ ਹੋਈ ਹੈ? ਇਹ ਮੁੰਡੇ ਜਿਹੜੇ ਤਿੰਨ ਲੈ ਕੇ ਆਏ ਤੁਸੀਂ?
ਉਹ ਗੱਲ ਜੀ, ਸਾਡੇ ਬੱਚੇ ਇੱਥੇ ਪੜ੍ਹਦੇ ਆ ਚਿਮਨੇ ਵਾਲੇ ਕੀ ਚਿਮਨੇ ਵਾਲੇ ਸਟੇਸ਼ਨ ਤੇ ਸਕੂਲ ਤੇ।
ਕਿੱਥੇ? ਅੱਛਾ ਜੀ।
ਤੇ ਮੇਰੇ ਬੱਚੇ ਨੂੰ ਤਿੰਨ ਸਾਲ ਹੋ ਗਏ। ਜਿਹੜਾ ਮੇਰੇ ਬੱਚੇ ਦਾ ਨਾਂ ਹੈਗਾ ਅਰਸ਼ਦੀਪ, ਉਹਦੇ ਨਾਲ ਦੋਸਤ ਵੀ ਹੈਗੇ ਜਿਹੜਾ ਇਸ ਟਾਈਮ ਆਪਣੇ ਹਸਪੀਟਲ ਹੈਗੇ ਆ।
ਹੂੰ ਹੂੰ ਹੂੰ
ਤੇ ਸਾਨੂੰ ਤਾਂ ਪਤਾ ਲੱਗਿਆ ਬਾਅਦ 'ਚ, ਮੈਂ ਲਾਈ ਜਾਂਦਾ ਸੀਗਾ ਝੋਨਾ, ਤੁਹਾਡੇ ਬੱਚਿਆਂ ਦੀ ਰਾਂਦ ਪੈ ਗਈ ਤੇ ਅਸੀਂ ਤਾਂ ਮੁੜ ਭੱਜਣਾ ਸੀ ਮਗਰ।
ਹੂੰ ਹੂੰ ਹੂੰ
ਅੱਗੇ ਆ ਕੇ ਆਏ ਤੇ ਆਪਣੇ ਪ੍ਰਿੰਸੀਪਲ ਨੂੰ ਗੱਲ ਕੀਤੀ ਚਿਮਨੇ ਵਾਲੇ ਤੋਂ। ਉਹ ਪਹਿਲਾਂ ਸਾਡੀ ਗੱਲ ਉਹਨੇ ਗੌਰ ਹੀ ਨਹੀਂ ਕੀਤੀ, ਆਂਦੀ ਰਾਂਦ ਅੰਦਰ ਹੋਈ ਨਹੀਂ।
ਹੂੰ
ਤੇ ਬੱਚੇ ਕਹਿੰਦੇ ਰਾਂਦ ਅੰਦਰ ਵੀ ਹੋਈ, ਸਾਡੇ ਕੋਲ ਮਾਫੀ ਮੰਗਾਈ ਨੇ, ਕੁੱਟਿਆ ਨੇ ਅੰਦਰ ਆ ਕੇ ਉਹਨਾਂ ਜਿਨ੍ਹਾਂ ਨੇ ਕਾਪੇ ਮਾਰਿਆ।
ਹੂੰ
ਤੇ ਕਾਪੇ ਵੀ ਮੰਨ ਲਓ ਆਂਦੇ ਬਰਾਮਦ ਹੈਗੇ ਆ ਦੋ ਸਕੂਲ ਦੇ ਵਿੱਚ।
ਹੂੰ
ਉਸ ਪਿੱਛੇ ਜਦੋਂ ਅਸੀਂ ਅੱਗੇ ਅੱਪੜ ਗਏ ਹਾਂ ਤੇ ਫਿਰ ਪ੍ਰਿੰਸੀਪਲ ਉਰਾ ਪਰਾ ਕਰਦੇ ਸੀ, ਅਸੀਂ ਅੱਗੋਂ ਧਰਨਾ ਲਾ ਤਾ। ਮੈਂ ਕਿਹਾ ਸਾਨੂੰ ਜਾਣ ਨਹੀਂ ਦਿੰਦੇ, ਸਾਨੂੰ ਜਦ ਵੀਡੀਓ ਵਿਖਾਓ ਸਾਰੀ ਸਕੂਲ ਦੀ ਵੀ ਬੱਚੇ ਕਿੱਥੇ ਲੜੇ ਆ, ਪਤਾ ਹੋਏਗਾ ਸ਼ਾਇਦ ਕੋਈ ਆ ਕੰਮ ਕਾਰਨ ਹੋਇਆ।
ਹੂੰ ਹੂੰ
ਉਹਦੇ ਪਿੱਛੇ ਜੀ ਆਪਣੇ ਮੁਲਾਜ਼ਮ ਆ ਗਏ, ਉਹਨਾਂ ਨੇ ਮਰੀਜ਼ਾਂ ਨੂੰ ਲੈ ਕੇ ਇੱਥੇ ਆ ਗਏ।
ਹੂੰ ਹੂੰ ਹੂੰ
ਬਾਕੀ ਕਾਰਵਾਈ ਜਿਹੜੀ ਹੈਗੀ ਹੈ, ਜਿਹੜੇ ਕੋਲ ਖੁਦ ਸੀਗੇ ਮੌਕੇ 'ਤੇ, ਉਹ ਦੱਸਣਗੇ ਆ ਕੇ ਤੁਹਾਨੂੰ।
ਜਦੋਂ ਇਹਨਾਂ ਇਹਨਾਂ ਕੋਲੋਂ ਮਾਫੀ ਮੰਗਵਾਈ ਹੈ, ਉਹ ਵੀਡੀਓ ਵੀ ਬਣਾਈ ਹੈ ਇਹਨਾਂ ਬੱਚਿਆਂ ਦੀ?
ਉਹ ਉਹਨਾਂ ਜੀ ਜਿਹਨਾਂ ਕੁੱਟਿਆ, ਉਹਨਾਂ ਬਣਾਈ ਹੈ ਵੀਡੀਓ ਉਹ ਜੀ।
ਅੱਛਾ, ਕੀ ਕਹਿ ਕੇ ਬਣਾਈ ਹੈ ਵੀਡੀਓ?
ਉਹ ਆਂਦੇ ਵੀ ਤੁਸੀਂ ਸਾਨੂੰ ਬਸ ਕੁੱਟਿਆ ਗਾ, ਇਹ ਕੀਤਾ ਹੈਗਾ, ਵੀ ਗਲਤੀ ਮੰਨੋ ਆਪ ਦੀ
ਮਾਫੀ ਕਿਸ ਗੱਲ ਦੀ ਮਨਵਾਈ ਹੈਗੀ ਹੈ?
ਕਿਸ ਕਿਹੜੀ ਗਲਤੀ?
ਕਿਸ ਗੱਲ ਦੀ? ਮਨ
ਵੀ ਤਾਂ ਤੁਸੀਂ ਸਾਡੇ ਲੜੇ ਕਿਉਂ? ਉਹਨਾਂ ਦਾ ਰੌਲਾ ਪਤਾ ਨਹੀਂ ਕੋਈ ਬਜਰੀ ਬੁਜਰੀ ਤੇ ਪਿਆ ਸੀ, ਇੱਕ ਦੂਜੇ ਨੂੰ ਬਜਰੀ ਮਾਰੀ ਨੇ ਪੱਥਰ ਦੀ।
ਅੱਛਾ।
ਉਸ ਤੋਂ ਬਾਅਦ ਇਹ ਲੜਦੇ ਲੜਦੇ ਉਹ ਕਹਿੰਦੇ ਤੁਸੀਂ ਬਾਹਰ ਆਓ, ਤੁਹਾਨੂੰ ਬਾਹਰ ਵੇਖਾਂਗੇ। ਤੇ ਗਿਆਰਾਂ ਚਾਲੀ ਤੇ ਛੁੱਟੀ ਤੇ ਸਕੂਲ ਦੀ ਹੁੰਦੀ ਹੈ ਸਰਕਾਰੀ, ਤੇ ਪੌਣੇ ਬਾਰਾਂ ਕੁ ਵਜੇ ਤੱਕ ਬਾਹਰ ਰਾਂਦ ਪੈ ਗਈ।
ਹੂੰ।
ਫਿਰ ਮੇਰਾ ਬੱਚਾ ਕਹਿੰਦਾ ਮੇਰੇ ਮੋਟਰਸਾਈਕਲ ਤੇਲ ਕੋਈ ਨਹੀਂ ਹੈਗਾ।
ਹੂੰ
ਉਹ ਪਰਾਂ ਗਿਆ ਚੱਲ ਜੋੜ ਕੇ ਆਂਦੇ ਵਾਲੀ ਤੇ ਤੇਲ ਪਾਉਣ। ਨਾਲ ਉਹ ਮੁੰਡੇ ਕਿਹੜੇ ਸੀ ਗੱਟਿਆਂ ਵਾਲੇ ਦੇ, ਉਹ ਵੀ ਨਾਲ ਸੀਗੇ, ਕੋਈ ਇਕੱਠੇ ਪੜ੍ਹਦੇ ਆ।
ਹੂੰ ਹੂੰ ਅੱਛਾ।
ਅੱਗੋਂ ਰਾਹ 'ਚ ਉਹਨਾਂ ਨੇ ਘੇਰ ਲਿਆ ਤੇ ਮੇਰਾ ਮੇਰਾ ਬੱਚਾ ਅੱਡੀ ਦਾ ਪਰ ਪੈਟਰੋਲ ਪੰਪ ਤੇ।
ਕਿੱਥੇ ਘੇਰ ਲਿਆ ਸੀ? ਅੱਛਾ, ਪੈਟਰੋਲ ਪੰਪ ਤੇ ਠੀਕ।
ਇਹ ਕਿਹੜੀ ਕਲਾਸ 'ਚ ਪੜ੍ਹਦਾ ਬੱਚਾ ਤੁਹਾਡਾ?
ਇਹ ਇਹ ਵੰਨ 'ਚ ਜੀ ਪੜ੍ਹ, ਗਿਆਰ੍ਹਵੀਂ ਪੜ੍ਹਦਾ ਜੀ।
ਅੱਛਾ ਜੀ, ਤੇ ਜਿੰਨਾ ਜਿਹਨਾਂ ਲੜਾਈ ਹੋਈ ਮੁੰਡਾ, ਉਹ ਕਿੰਨਵੀਂ 'ਚ ਪੜ੍ਹਦਾ ਸੀ?
ਉਹ ਜੀ ਦੂਜੇ ਆ, ਛੋਟੇ ਤੋਂ ਹੈ ਤੇ ਇਸ ਕਲਾਸ 'ਤੇ, ਉਹ ਪਤਾ ਨਹੀਂ ਇਹ 'ਚ ਹੈ।
ਅੱਛਾ ਜੀ।
ਹਾਂ।
ਅੱਛਾ।
ਤੇ ਫਿਰ ਮੇਰਾ ਬੱਚਾ ਬਾਅਦ 'ਚ ਗਿਆ ਆਪਣੇ ਡਾਕਟਰ ਕੋਲ ਪੱਟੀ ਲਵਾਉਣ, ਨਾਲ ਸੀਗਾ ਇਹਦਾ ਇਹ ਮਾਮੇ ਦਾ ਮੁੰਡਾ।
ਹੂੰ ਹੂੰ
ਤੇ ਉਹ ਕਿਹੜੇ ਹੈਗੇ ਸੀ ਕੁੱਟਣ ਵਾਲੇ, ਮੇਰੇ ਬੱਚੇ ਨੂੰ ਡਾਕਟਰ ਦੇ ਕੋਲੋਂ ਉੱਥੋਂ ਦੁਕਾਨ ਦੇ ਵਿੱਚੋਂ ਚੱਕ ਲਿਆ ਨੇ ਕਿ ਇਹਨੂੰ ਘਰੇ ਜਾ ਕੇ ਮਾਰਾਂਗੇ, ਵੱਢਣੇ ਆ।
ਅੱਛਾ।
ਇਹ ਤਾਂ ਕੁਦਰਤੀ ਜੀ ਅੱਗੋਂ ਇਹਦੇ ਮਾਮੇ ਦੇ ਆਉਂਦੇ ਉਹਨਾਂ ਨੂੰ ਪਤਾ ਲੱਗ ਗਿਆ ਆਪਣੇ ਪੰਪ ਦੇ ਸਾਹਮਣੇ, ਤੇ ਉਹ ਉੱਥੋਂ ਦੇ ਉਹਨਾਂ ਨੇ ਛਡਾ ਲਿਆ ਤੇ ਕਾਪੇ ਉਹਨਾਂ ਕੋਲ ਖੋਹ ਲਏ, ਕਾਪੇ ਤੇ ਕਿਰਪਾਨ ਜਿਹੜੇ ਮਾਰਨ ਵਾਲੇ ਸੀਗੇ।
ਹੂੰ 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 ਇਹ ਕਿਹੜਾ ਸਕੂਲ ਹੈ ਪਿੰਡ ਦਾ?
ਇਹਨਾਂ ਕੋਲ ਆਪਣਾ ਪਤਾ ਹੈ ਜੀ। ਇਹ ਸਕੂਲ ਹੈ ਜੀ ਚੱਕ ਦੁਆ ਚੱਕ ਪੱਖੀ ਤੋਂ ਸਟੇਸ਼ਨ ਪੈਂਦਾ, ਚਿਮਣੇ ਵਾਲੇ ਦਾ ਸਕੂਲ ਹੈ ਜੀ।
ਅੱਛਾ, ਸਰਕਾਰੀ ਹੈ ਕਿ ਪ੍ਰਾਈਵੇਟ?
ਸਿਮਨੇ ਵਾਲਾ।
ਸਰਕਾਰੀ ਹੈ ਜੀ।
ਇੱਕ ਤਿੰਨ ਬੱਚੇ ਜਿਹੜੇ ਭਰਤੀ ਕੀਤੇ ਗਏ ਨੇ, ਸਰ, ਕੀ ਮਾਮਲਾ ਕੀ ਹੈ ਜੀ ਇਹ?
ਇਹ ਸਾਡੇ ਕੋਲ ਤਿੰਨ ਬੱਚੇ ਪੁਲਿਸ ਮੁਲਾਜ਼ਮ ਲੈ ਕੇ ਆਏ ਨੇ ਹਸਪਤਾਲ ਦੇ ਵਿੱਚ ਤੇ ਇਹ ਬੱਚਿਆਂ ਦੇ ਪੁਲਿਸ ਦੇ ਮੁਤਾਬਕ ਇਹਨਾਂ ਉੱਪਰ ਹਮਲਾ ਕੀਤਾ ਗਿਆ ਹੈ ਕੁਝ ਗੁੰਡਿਆਂ ਵੱਲੋਂ, ਤੇ ਉਹਦੇ ਵਿੱਚੋਂ ਇੱਕ ਬੱਚੇ ਦੇ ਪੈਰ ਤੇ ਚੋਟ ਆਈ ਹੈ, ਜਿਹਦੇ ਉਹਦੇ ਸੂਚਰ ਲਗਾਏ ਗਏ ਨੇ, ਤੇ ਦੂਸਰੇ ਬੱਚੇ ਦੇ ਪਿੱਠ ਤੇ ਸੱਟ ਆਈ ਹੈ ਤੇ ਇੱਕ ਬੱਚੇ ਦੇ ਜ਼ਖਮ ਨਹੀਂ ਹੈ ਕੋਈ, ਬਟ ਉਹ ਉਹਦੇ ਮੁਤਾਬਕ ਉਹ ਕਹਿ ਰਿਹਾ ਕਿ ਮੈਨੂੰ ਦਰਦਾਂ ਹੋ ਰਹੀਆਂ, ਕਿ ਮੈਨੂੰ ਮੁੱਕੇ ਮਾਰੇ ਗਏ ਆ ਜਾਂ ਜੋ।
ਕੋਈ ਸ਼ਾਰਪ ਇੰਜਰੀ ਹੈਗੀ ਹੈ ਡਾਕਟਰ ਸਾਹਿਬ?
ਸ਼ਾਰਪ ਇੰਜਰੀ ਇੱਕ ਬੱਚੇ ਦੇ ਪੈਰ ਤੇ ਲੱਗੀ ਹੈ, ਸੱਜੇ ਪੈਰ ਦੇ ਉੱਤੇ ਲੱਗੀ ਹੈ ਤੇ ਉਹਦੇ ਸੂਚਰਿੰਗ ਕਰ ਦਿੱਤੀ ਗਈ ਹੈ।
ਜੀ। ਇਹ ਕਿਹੜੇ ਪਿੰਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ?
ਇਹ ਪਿੰਡ ਚਿਮਨੇ ਵਾਲੇ ਦੇ ਸਰਕਾਰੀ ਸਕੂਲ ਦਾ ਮਾਮਲਾ ਦੱਸਿਆ ਜਾ ਰਿਹਾ ਹੈ।
ਠੀਕ ਹੈ ਡਾਕਟਰ ਸਾਹਿਬ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।